ਮੈਂ 2 ਸਾਲ ਪਹਿਲੇ ਵੀ ਇੱਕ ਵੀਡੀਓ ਪਾਈ ਸੀ ਵੀ ਜਿਹੜੇ ਐਡੇ ਐਡੀਆਂ ਕਿਰਪਾਨਾਂ ਲੈ ਕੇ ਫਿਰਦੇ, ਤੁਸੀਂ ਕਹਿੰਦੇ ਹੋ ਸਾਡੇ ਗੁਰੂ ਮਹਾਰਾਜ ਨੇ ਸ਼ਸਤਰ ਦਿੱਤੇ ਆ। ਦੇਖੋ ਪੰਜਾਬ ਸਰਕਾਰ ਨੇ, ਦੇਖੋ ਇੰਡੀਆ ਦੀ ਸਰਕਾਰ ਨੇ ਤੁਹਾਨੂੰ ਆਜ਼ਾਦੀ ਦਿੱਤੀ ਆ, ਜਿਹੜੇ ਤੁਸੀਂ ਕਹਿੰਦੇ ਹੋ ਅਸੀਂ ਗੁਲਾਮ ਆ ਕਿ ਐਡੀਆਂ ਐਡੀਆਂ ਕਿਰਪਾਨਾਂ ਲੈ ਕੇ ਫਿਰੋ, ਪਰ ਇਹ ਆਜ਼ਾਦੀ ਹੁਣ ਖਤਮ ਹੋ ਜਾਣੀ ਹੈ। ਇਹ ਜਿਹੜੀਆਂ ਐਡੀਆਂ ਐਡੀਆਂ ਕਿਰਪਾਨਾਂ ਲੈ ਕੇ ਤੁਸੀਂ ਜਿੱਥੇ ਕਿਤੇ ਪਹੁੰਚ ਜਾਂਦੇ ਹੋ ਜੱਥੇ ਲੈ ਕੇ, ਇਹ ਤੁਹਾਡੀਆਂ ਸਾਰੀਆਂ ਆਜ਼ਾਦੀਆਂ ਬੰਦ ਹੋ ਜਾਣੀਆਂ। amritpal mehron, ਤੈਨੂੰ ਬਹੁਤ ਸ਼ੌਂਕ ਹੈ ਲੋਕਾਂ ਦੇ ਸੋਧੇ ਲਾਉਣ ਦਾ, ਮੈਂ ਗੰਦਗੀ ਸਾਫ਼ ਕਰ ਦੂੰ। ਜਿਹੜੀ ਨੇਹਾ ਕੁੜੀ ਜ਼ਹਿਰ ਦੇ ਕੇ ਉਹਦੇ ਸਹੁਰਿਆਂ ਨੇ ਮਾਰੀ ਸੀ, ਉਹਦਾ ਘਰ ਵਾਲੇ ਦਾ ਵੱਧ ਹੋਇਆ ਤੇਰੇ ਕੋਲੋਂ ਸੋਧਾ ਲੱਗਿਆ, ਬਸ ਪਹੁੰਚ ਗਿਆ ਉੱਥੇ <laughs> ਹੱਲਾਸ਼ਾਹੀ ਲੈਣ, TRP ਲੈਣ, ਕਿ ਬਸ ਮੈਨੂੰ TRP ਮਿਲ ਜੂਗੀ, ਮੈਂ ਫਿਰ ਸ਼ਾਇਦ ਨਾ ਅੰਮ੍ਰਿਤਪਾਲ ਵਰਗੂ ਨਾਮ ਬਣਾ ਲੂੰਗਾ, ਫਿਰ ਅਗਾਂਹ ਮੈਂ ਵੀ MP 'ਚ ਖੜ ਜੂੰਗਾ। ਤੁਸੀਂ ਸਾਰੇ ਚੋਲੇ ਪਾ ਕੇ ਬਸ ਇਹੀ ਕੁੱਤਪੁਣਾ ਕਰ ਰਹੇ ਹੋ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਨਾਂ ਬਣ ਜੇ, ਸਾਡੇ ਕੋਲ ਮਾਇਆ ਆਉਣ ਲੱਗ ਜੇ, ਸਾਡੀ ਦਹਿਸ਼ਤ ਹੋ ਜੇ, ਅਸੀਂ ਵੀ ਰਾਜਨੀਤੀ 'ਚ ਵੜ ਜਾਈਏ।